ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਹੋਈ ਦਸਤਾਰਬੰਦੀ। ਕੇਸਗੜ੍ਹ ਸਾਹਿਬ 'ਚ ਨਿਹੰਗ ਜਥੇਬੰਦੀਆਂ ਤੇ ਸਿੱਖ ਸੰਪਰਦਾਵਾਂ ਨੇ ਭੇਟ ਕੀਤੀਆਂ ਦਸਤਾਰਾਂ, ਪਰ ਹਰਨਾਮ ਸਿੰਘ ਖਾਲਸਾ ਨੇ ਸਮਾਗਮ ਤੋਂ ਬਣਾਈ ਦੂਰੀ। ਦਸਤਾਰਬੰਦੀ ਸਮਾਗਮ 'ਚ ਜਥੇਦਾਰ ਗੜਗੱਜ ਨੇ ਨਸ਼ੇ ਦੇ ਮੁੱਦੇ ਤੇ ਜਤਾਈ ਚਿੰਤਾ। ਬੋਲੇ, ਮਾਨਸਾ 'ਚ ਚਿੱਟੇ ਦੇ ਆਦੀ ਮਾਂ-ਬਾਪ ਨੇ ਆਪਣਾ ਹੀ ਬੱਚਾ ਵੇਚਿਆ, ਇਹ ਨਹੀਂ ਹੋ ਸਕਦਾ ਸਾਡਾ ਪੰਜਾਬ। ਸਾਡੀਆਂ ਮਾਵਾਂ ਨੇ ਧਰਮ ਲਈ ਬੱਚਿਆਂ ਦੇ ਟੁਕੜੇ ਕਰਵਾ ਕੇ ਪਵਾ ਲਈ ਸੀ ਝੋਲੀ। ਚੰਡੀਗੜ੍ਹ ਦੇ ਮੌਲੀ ਜਾਗਰਾ 'ਚ ਹੰਗਾਮਾ, ਬਦਮਾਸ਼ਾਂ ਨੇ ਜਿਮ ਸੰਚਾਲਕ ਦੀ ਥਾਰ ਤੇ ਵਰਾਏ ਪੱਥਰ, ਥਾਰ ਮਾਲਕ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ। ਸੁਲਤਾਨਪੁਰ ਲੋਧੀ 'ਚ ਇੱਕ ਪਰਿਵਾਰ ਨੇ ਪੁਲਿਸ ਤੇ ਲਾਏ ਇਲਜ਼ਾਮ, ਕਿਹਾ ਪੁਲਿਸ ਹਿਰਾਸਤ 'ਚ ਹੋਈ ਨੌਜਵਾਨ ਦੀ ਮੌਤ, ਇਨਸਾਫ ਦੀ ਮੰਗ ਨੂੰ ਲੈ ਕੇ ਕੀਤਾ ਪ੍ਰਦਰਸ਼ਨ। ਫਰੀਦਕੋਟ ਦੇ ਪਿੰਡ ਬਰਗਾੜੀ 'ਚ ਵਿਆਹ ਤੋਂ ਪਹਿਲਾਂ ਕੁੜੀ ਦੀ ਮੌਤ, ਡੋਲੀ ਵਾਲੇ ਸੂਟ 'ਚ ਉੱਠੀ ਪੂਜਾ ਦੀ ਅਰਥੀ, ਜਾਗੋ ਵਾਲੀ ਰਾਤ ਖੁਸ਼ੀ ਮਨਾਉਣ ਤੋਂ ਬਾਅਦ ਪਿਆ ਦਿਲ ਦਾ ਦੌਰਾ। ਚੰਡੀਗੜ੍ਹ 'ਚ ਸੀਐਮ ਸੈਣੀ ਨੇ ਕੀਤੀ ਉੱਚ ਪੱਧਰੀ ਮੀਟਿੰਗ, ਮੁੱਖ ਸਕੱਤਰ, ਡੀਜੀਪੀ ਤੇ ਸੀਨੀਅਰ ਅਧਿਕਾਰੀ ਬੈਠਕ 'ਚ ਰਹੇ ਮੌਜੂਦ। ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਸਮਾਗਮਾਂ ਨੂੰ ਲੈ ਕੇ ਹੋਈ ਚਰਚਾ। ਸੋਨੀਪਤ ਦੇ ਪਿੰਡ ਜਾਟੀ ਕਲਾਂ 'ਚ ਪਿਓ ਪੁੱਤਰ ਦੀ ਮੌਤ, ਖੇਤਾਂ 'ਚ ਕੰਮ ਕਰਨ ਸਮੇਂ ਲੱਗਿਆ ਕਰੰਟ, ਪ੍ਰੇਮ ਸਿੰਘ ਤੇ ਮਨੋਜ ਵਜੋਂ ਹੋਈ ਪਛਾਣ। ਬਾਲੀਵੁੱਡ ਅਦਾਕਾਰ ਸਤੀਸ਼ ਸ਼ਾਹ ਦਾ ਦੇਹਾਂਤ, 74 ਸਾਲ ਦੀ ਉਮਰ 'ਚ ਲਏ ਆਖਰੀ ਸਾਹ, 100 ਤੋਂ ਵੱਧ ਫਿਲਮਾਂ 'ਚ ਕੰਮ ਕਰ ਚੁੱਕੇ ਨੇ ਸਤੀਸ਼ ਸ਼ਾਹ।
प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਕਰਦੇ ਹਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ 'ਚ ਹੋਈ ਹਲਚਲ ਤੋਂ। ਸਰਨਾ ਭਰਾਵਾਂ ਤੇ ਮਨਜੀਤ ਸਿੰਘ ਜੀ.ਕੇ. ਦੀ ਦਿੱਲੀ ਕਮੇਟੀ ਨੇ ਮੈਂਬਰਸ਼ਿਪ ਰੱਦ ਕਰ ਦਿੱਤੀ ਹੈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜਨਰਲ ਹਾਊਸ ਦੇ ਵਿੱਚ ਮਤਾ ਪਾਸ ਕਰਕੇ ਇਹ ਮੈਂਬਰਸ਼ਿਪ ਰੱਦ ਕੀਤੀ ਗਈ ਹੈ। ਜਨਰਲ ਹਾਊਸ ਦੇ ਵਿੱਚ 38 ਮੈਂਬਰ ਹਾਜ਼ਰ ਸੀ ਤੇ 3/4 ਬਹੁਮਤ ਦੇ ਨਾਲ ਇਹ ਮਤਾ ਪਾਸ ਕਰ ਦਿੱਤਾ ਗਿਆ। ਮਤਾ ਪਾਸ ਕਰਕੇ ਦਿੱਲੀ ਸਰਕਾਰ ਨੂੰ ਭੇਜ ਦਿੱਤਾ ਗਿਆ, ਜਿਹਦੇ 'ਚ paramjit singh sarna ਤੇ harwinder singh sarna, ਦੋਨੇ ਸਰਨਾ ਭਰਾ, ਤੇ ਤੀਸਰੇ ਮਨਜੀਤ ਸਿੰਘ ਜੀ.ਕੇ. ਇਹ ਗੈਰ ਹਾਜ਼ਰ ਰਹੇ ਔਰ ਇਹਨਾਂ ਤਿੰਨਾਂ ਦੀ ਮੈਂਬਰਸ਼ਿਪ ਰੱਦ ਕਰਨ ਦਾ ਮਤਾ ਪਾਸ ਕਰ ਦਿੱਤਾ ਗਿਆ। ਦਰਅਸਲ ਇਲਜ਼ਾਮ ਵਿੱਤੀ ਗੜਬੜੀਆਂ ਦੇ ਨੇ ਔਰ ਕਮੇਟੀ ਨੂੰ ਲਿਖਤੀ ਰੂਪ ਦੇ ਵਿੱਚ ਕਿਹਾ ਜਾ ਰਿਹਾ ਕਿ ਸ਼ਿਕਾਇਤਾਂ ਮਿਲੀਆਂ ਸੀ। ਜਿਹੜੇ ਮੌਜੂਦਾ ਕਮੇਟੀ ਪ੍ਰਧਾਨ ਨੇ harmeet singh kalka, ਉਹਨਾਂ ਨੇ ਕਿਹਾ ਕਿ ਕਮੇਟੀ ਨੂੰ ਵਿੱਤੀ ਗੜਬੜੀਆਂ ਦੀਆਂ ਸ਼ਿਕਾਇਤਾਂ ਮਿਲੀਆਂ ਸੀ। ਐਕਟ ਦੇ ਮੁਤਾਬਕ ਹਾਊਸ ਦੇ ਕੋਲ ਅਧਿਕਾਰ ਹੈ ਕਿ ਉਹ ਇਹਨਾਂ ਸ਼ਿਕਾਇਤਾਂ ਦੇ ਚੱਲਦੇ ਕਿਸੇ ਮੈਂਬਰ ਤੇ ਕਾਰਵਾਈ ਕਰ ਸਕਦਾ ਹੈ। ਉਹਨਾਂ ਕਿਹਾ ਕਿ ਅਸੀਂ ਹਮੇਸ਼ਾ ਗੁਰੂ ਦੀ ਗੋਲਕ ਤੇ ਪਹਿਰਾ ਦੇਵਾਂਗੇ ਔਰ ਗੁਰੂ ਘਰ ਦੇ ਪੈਸੇ ਦੀ ਚੋਰੀ ਨੂੰ ਰੋਕਿਆ ਜਾਏਗਾ।
क्योंकि पिछले कई समय से कुछ शिकायतें जो पेंडिंग पड़ी थी और उनके ऊपर ਕਾਰਵਾਈ ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ, ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂਕਿ ਮੈਂਬਰ ਸਾਹਿਬਾਨ ਦੀ ਉਹ ਕੰਪਲੇਂਟਾਂ ਸੀ। ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਹਦੀ ਸੰਗਿਆਨ ਲੈ ਕੇ ਉਹਦੀ ਰਿਪੋਰਟਸ ਸਾਰੇ ਦੇ ਸਾਰੇ 50 ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ ਆ, 51 ਚੋਂ 50 ਰਹਿ ਗਏ, 50 ਦੇ 50 ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ੍ਹ ਕੇ ਇਹ ਤੁਸੀਂ ਪੜ੍ਹੋ ਔਰ ਇਹਦੇ ਉੱਤੇ ਕੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਔਰ ਇਹ ਸਰਦਾਰ ਮਨਜੀਤ ਸਿੰਘ ਜੀ ਕੇ, ਸਰਦਾਰ paramjit singh sarna, ਸਰਦਾਰ harwinder singh sarna ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਠਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ, ਬਲਕਿ ਹੋਰ ਅਨਾਪ ਸ਼ਨਾਪ ਜਿਹੜੇ ਉਹ ਜਵਾਬ ਭੇਜੇ। ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋਂ 17 ਤੋਂ ਉੱਪਰ ਮੈਂਬਰਾਂ ਨੇ ਲਿਖਿਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਾਸਤੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਨਿਰਣੇ ਹੋਏਗਾ, ਜੋ ਫੈਸਲਾ ਹੋਏਗਾ, ਅਸੀਂ ਉਹ ਸਾਰੇ ਮਿਲ ਕੇ ਕਰਾਂਗੇ। ਔਰ ਅਸੀਂ ਅੱਜ ਹਾਊਸ ਬੁਲਾਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ। ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ, ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਇਹ ਭੱਜੇ ਹੋਏ ਨੇ ਸਾਰੇ ਦੇ ਸਾਰੇ।
ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਦਸਤਾਰਬੰਦੀ ਹੋਈ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਨਿਹੰਗ ਜਥੇਬੰਦੀਆਂ ਅਤੇ ਸਿੱਖ ਸੰਪਰਦਾਵਾਂ ਨੇ ਉਹਨਾਂ ਨੂੰ ਦਸਤਾਰਾਂ ਭੇਟ ਕੀਤੀਆਂ। ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਵੱਲੋਂ ਇਹ ਦਸਤਾਰਬੰਦੀ ਕੀਤੀ ਗਈ, ਪਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਨੇ ਇਸ ਸਮਾਗਮ ਤੋਂ ਦੂਰੀ ਬਣਾਈ ਰੱਖੀ। ਦਸਤਾਰਬੰਦੀ ਦੌਰਾਨ ਜਥੇਦਾਰ ਗੜਗੱਜ ਨੇ ਪੰਥਕ ਏਕਤਾ ਤੇ ਜ਼ੋਰ ਦਿੱਤਾ।
ਹੁਣ ਮੈਂ ਬੇਨਤੀ ਕਰਾਂਗਾ ਬਾਬਾ ਬਲਬੀਰ ਸਿੰਘ ਜੀ,
ਉਹਨਾਂ ਕਿਹਾ ਕਿ ਪੰਥ ਇਕਜੁੱਟ ਹੈ, ਕੌਮ ਦੇ ਵਿੱਚ ਕੋਈ ਵਖਰੇਵਾ ਨਹੀਂ, ਸਾਡੀਆਂ ਸੰਸਥਾਵਾਂ ਤਕੜੀਆਂ ਰਹਿਣ, ਦਲ ਪੰਥਾਂ ਦੇ ਸਹਿਯੋਗ ਦੇ ਨਾਲ ਧਰਮ ਪਰਿਵਰਤਨ ਨੂੰ ਠੱਲ ਪਾਈ ਜਾਵੇ।
ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ, ਬਾਬਾ ਅਵਤਾਰ ਸਿੰਘ ਜੀ ਮੁਖੀ ਦਲ ਪੰਥ, ਬਾਬਾ ਮਿਹਰੀ ਚੰਦ ਜੀ,
ਨਾਲ ਹੀ ਉਹਨਾਂ ਉਧਰ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ 96 ਕਰੋੜੀ ਨੇ ਅਕਾਲ ਤਖਤ ਸਾਹਿਬ ਦਾ ਪੱਕਾ ਜਥੇਦਾਰ ਥਾਪੇ ਜਾਣ ਦੀ ਵੀ ਮੰਗ ਕੀਤੀ।
ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਬਲਦੇਵ ਸਿੰਘ ਜੀ ਮੁਖੀ ਤਰਨਾ ਦਲ, ਇਹਨਾਂ ਦੇ ਨਾਲ
ਸ਼ਤਾਬਦੀ ਸਮਾਗਮਾਂ ਤੋਂ ਪਹਿਲਾਂ ਪਹਿਲਾਂ ਉਹਨਾਂ ਕਿਹਾ ਕਿ ਪੱਕਾ ਜਥੇਦਾਰ ਥਾਪਿਆ ਜਾਵੇ ਔਰ ਪੱਕੇ ਤੌਰ ਤੇ ਲੱਗਿਆ ਜਥੇਦਾਰ ਉਹਨਾਂ ਕਿਹਾ ਕਿ ਠੋਸ ਫੈਸਲੇ ਲੈ ਸਕਦਾ ਹੈ।
ਬਾਬਾ ਨਾਗਰ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਾਗਰ
ਦੱਸ ਦੇ ਕਿ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਕਿਸੇ ਜਥੇਦਾਰ ਦੀ ਦੂਸਰੀ ਵਾਰ ਦਸਤਾਰਬੰਦੀ ਹੋਈ ਹੈ। ਇਸ ਤੋਂ ਪਹਿਲਾਂ ਮਾਰਚ ਮਹੀਨੇ ਦੇ ਵਿੱਚ ਜਥੇਦਾਰ ਗੜਗੱਜ ਦੀ ਦਸਤਾਰਬੰਦੀ ਹੋਈ ਸੀ, ਪਰ ਵਿਰੋਧ ਦੇ ਚੱਲਦੇ ਪਹਿਲਾਂ ਜਥੇਦਾਰ ਗੜਗੱਜ ਨੂੰ ਗੁਰੂ ਪੰਥ ਤੇ ਸੰਗਤ ਦੀ ਹਾਜ਼ਰੀ ਤੋਂ ਬਿਨਾਂ ਹੀ ਦਸਤਾਰਬੰਦੀ ਕਰਵਾ ਦਿੱਤੀ ਗਈ ਸੀ ਤੇ ਹੁਣ ਦੁਬਾਰਾ ਕਰਵਾਈ ਗਈ ਹੈ।
ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ, ਬਾਬਾ ਕਾਲਾ ਸਿੰਘ ਜੀ ਨਾਨਕਸਰ।
1984 ਦੇ ਵਿੱਚ ਵੀ ਪੰਥ ਦੇ ਨਾਲ ਹਿੱਕ ਡਾਹ ਕੇ ਖੜੀ। ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ, ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵਾਇਤਾਂ ਨੂੰ ਜਿੰਦਾ ਰੱਖਿਆ ਔਰ ਪੰਥ ਦੇ ਅੰਦਰ ਜਿਹੜਾ ਮਰਦਾਊਪੁਣਾ ਹੈ, ਜਿਹੜੀ ਵੱਖਰੀ ਨਿਆਰੀ ਅੱਬ ਹੈ ਉਹਨੂੰ ਕਾਇਮ ਰੱਖਿਆ ਹੈ। ਆਪਾਂ ਇਹ ਤੁਹਾਈਆ ਕਰਦੇ ਹਾਂ ਕਿ ਪੰਜਾਬ ਦੇ ਉੱਤੇ, ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਵਾ, ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੁਰਬਾਨੀਆਂ ਦੇ ਨਾਲ ਬਣੀ ਆ, ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ।
ਐਕਟਿੰਗ ਜਥੇਦਾਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਸਾਰਿਆਂ ਦੀ ਪੁਰਜੋਰ ਜਿਹੜੀ ਸਾਡੀ ਬੇਨਤੀ ਹੈ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਅਕਾਲੀ ਦਲ ਹੈ, ਉਹ ਜਿਹੜੇ ਪੱਕੇ ਤੌਰ ਤੇ ਲਾਏ ਜਾਣੇ ਚਾਹੀਦੇ ਨੇ। ਜਿਹੜੇ ਪੱਕੇ ਤੌਰ ਤੇ ਹੁੰਦਾ ਉਹ ਜਿਹੜੇ ਠੋਸ ਫੈਸਲੇ ਲੈ ਸਕਦੇ ਨੇ ਤੇ ਉਹ ਸਾਰੇ ਖਾਲਸੇ ਪੰਥ ਦੇ ਜਿਹੜੇ ਆ ਗੁਰਮਤੇ ਦੇ ਨਾਲ ਜਿਹੜੇ ਇਹ ਫੈਸਲੇ ਲਏ ਜਾਣੇ ਚਾਹੀਦੇ ਨੇ। ਕਦੇ ਵੀ ਇਹ ਨਹੀਂ ਜੇ ਕੋਈ ਗਲਤੀ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ, ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਵੀ ਪੱਕਾ ਜਥੇਦਾਰ ਜਿਹੜਾ ਸਮੁੱਚੇ ਹੀ ਖਾਲਸੇ ਪੰਥ ਨੂੰ ਆਪਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਅਸੀਂ ਇਹ ਨਹੀਂ ਕਹਿੰਦੇ ਕੋਈ ਵੀ ਹੋਵੇ, ਪਰ ਜਿਹੜਾ ਬਹੁਤ ਵਧੀਆ ਜਿਹੜਾ ਆਪਣੇ ਜਥੇਦਾਰ ਜਿਹੜਾ ਸਾਹਮਣੇ ਆ ਕੇ ਤੇ ਜਿਹੜਾ ਸਾਰੇ ਵਧੀਆ ਢੰਗ ਨਾਲ ਫੈਸਲੇ ਲੈ ਸਕਣ ਤੇ ਆਪਾਂ ਸਾਰੇ ਉਹ ਵਧੀਆ ਕਾਰਜ ਕਰੀਏ। ਸੋ ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ, ਇਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹਮੇਸ਼ਾ ਮਰਿਆਦਾ ਤੇ ਕਾਇਮ ਨੇ ਤੇ ਅੱਗੇ ਵੀ ਕਾਇਮ ਰਹਿਣਗੀਆਂ।
ਤੇ jathedar kuldeep singh gargaj ਨੇ ਇਸ ਮੌਕੇ ਨਸ਼ੇ ਦੇ ਮੁੱਦੇ ਤੇ ਵੀ ਚਿੰਤਾ ਜਤਾਈ। ਉਹਨਾਂ ਚਿੱਟੇ ਦੇ ਆਦੀ ਮਾਂ-ਬਾਪ ਦਾ ਜ਼ਿਕਰ ਕੀਤਾ। ਮਾਨਸਾ ਦਾ ਜਿਹੜਾ ਜੋੜਾ ਸੀ ਜਿਨ੍ਹਾਂ ਨੇ ਆਪਣਾ ਹੀ ਬੱਚਾ ਵੇਚ ਦਿੱਤਾ। ਉਹਨਾਂ ਕਿਹਾ ਕਿ ਸਾਡਾ ਪੰਜਾਬ ਇਹ ਨਹੀਂ ਹੋ ਸਕਦਾ। ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚੇ ਕੁਰਬਾਨ ਕਰ ਦਿੱਤੇ ਸੀ ਔਰ ਮਾਨਸਾ ਦੇ ਵਿੱਚ ਮਾਪਿਆਂ ਨੇ ਚਿੱਟੇ ਦੇ ਲਈ ਬੱਚਾ ਵੇਚ ਦਿੱਤਾ। ਇਹ ਸਾਡਾ ਪੰਜਾਬ ਨਹੀਂ ਹੋ ਸਕਦਾ। ਉਹਨਾਂ ਰਲ ਕੇ ਸਾਰਿਆਂ ਨੂੰ ਨਸ਼ੇ ਦੇ ਖਿਲਾਫ ਅੱਗੇ ਆਉਣ ਦੀ ਅਪੀਲ ਕੀਤੀ।
ਇੱਕ ਮਾਂ-ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ, 1,80,000 ਦੇ ਵਿੱਚ ਆਪਣਾ ਪੁੱਤ ਵੇਚਤਾ। ਇਹ ਪੰਜਾਬ ਨਹੀਂ ਹੋ ਸਕਦਾ। ਇੱਥੇ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ, ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ। ਅੱਜ ਜਿਹੜਾ ਧਰਮ ਪਰਿਵਰਤਨ ਹੈ, ਮੈਂ ਸਮਝਦਾ ਵਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ।
ਤੇ ਉਧਰ ਤਰਨਤਾਰਨ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਔਰ ਇਸ ਧਰਨੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼ਾਮਿਲ ਹੋਏ। ਉਹਨਾਂ ਅਕਾਲੀ ਲੀਡਰਾਂ ਦੇ ਖਿਲਾਫ ਕੇਸ ਦਰਜ ਹੋਣ ਤੇ ਇਹ ਧਰਨਾ ਦਿੱਤਾ ਹੈ। ਇਸ ਮੌਕੇ ਸੁਖਬੀਰ ਬਾਦਲ ਵੱਲੋਂ ਸੂਬਾ ਸਰਕਾਰ ਤੇ ਖੂਬ ਨਿਸ਼ਾਨੇ ਸਾਧੇ।
ਦੇਖੋ, ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹਾਂ ਕੱਢੀਆਂ, ਇੱਥੇ ਬੈਠੀ ਲੀਡਰਸ਼ਿਪ ਜਿਹਨੇ 10-10 ਸਾਲ ਜੇਲ੍ਹਾਂ ਕੱਢੀਆਂ, ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ। ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ, ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ। ਫਿਰ ਮੁੱਖ ਮੰਤਰੀ ਨੂੰ ਬਣਨ ਦਿੰਦੇ ਸੀ ਇੱਥੇ।
ਤੇ ਖਬਰ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਸਰਪੰਚੀ ਚੋਣਾਂ ਦਾ ਨਤੀਜਾ ਪਲਟ ਗਿਆ ਔਰ ਹਾਰਨ ਵਾਲਾ ਉਮੀਦਵਾਰ ਰੀਕਾਊਂਟਿੰਗ ਤੋਂ ਬਾਅਦ ਜਿੱਤ ਗਿਆ ਤੇ ਉਸ ਨੂੰ ਸਰਪੰਚ ਚੁਣਿਆ ਗਿਆ। ਵੋਟਾਂ ਦੀ ਦਰਅਸਲ ਦੁਬਾਰਾ ਗਿਣਤੀ ਹੋਈ ਔਰ ਦੁਬਾਰਾ ਗਿਣਤੀ ਹੋਣ ਤੇ ਜੋ ਪਿਛਲੇ ਵਾਲੀ ਵਾਰੀ ਹਾਰਿਆ ਸੀ ਉਸਨੇ ਜਿੱਤ ਹਾਸਲ ਕਰ ਲਈ। ਟਾਂਡਾ ਦੇ ਪਿੰਡ ਖਰਲ ਖੁਰਦ ਦੀ ਸਰਪੰਚੀ ਦਾ ਇਹ ਮਾਮਲਾ ਸੀ। ਇੱਕ ਧਿਰ ਨੇ ਹਾਰ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ ਸੀ, ਇਲੈਕਸ਼ਨ ਪਟੀਸ਼ਨ ਪਾਈ ਸੀ ਔਰ ਹਾਈ ਕੋਰਟ ਦੇ ਹੁਕਮਾਂ ਤੇ ਦੁਬਾਰਾ ਵੋਟਾਂ ਦੀ ਗਿਣਤੀ ਕਰਵਾਈ ਗਈ। ਐਸਡੀਐਮ ਟਾਂਡਾ ਤੇ ਹੋਰ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਇਹ ਰੀਕਾਊਂਟਿੰਗ ਹੋਈ, ਦੁਬਾਰਾ ਗਿਣਤੀ ਹੋਈ ਔਰ ਦੁਬਾਰਾ ਗਿਣਤੀ ਹੋਣ ਤੇ ਗੁਰਪਾਲ ਕੌਰ ਨੇ ਜਿੱਤ ਹਾਸਲ ਕਰ ਲਈ। 2 ਵੋਟਾਂ ਦੇ ਫਰਕ ਨਾਲ ਗੁਰਪਾਲ ਕੌਰ ਨੂੰ ਜੇਤੂ ਐਲਾਨਿਆ ਗਿਆ। ਪਹਿਲਾਂ ਕਰਮਜੀਤ ਕੌਰ ਦੀ 6 ਵੋਟਾਂ ਨਾਲ ਜਿੱਤ ਹੋਈ ਸੀ। ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਨਵੇਂ ਚੁਣੇ ਗਏ ਸਰਪੰਚ ਗੁਰਪਾਲ ਕੌਰ ਦਾ ਸਨਮਾਨ ਕੀਤਾ।
ਕੀ ਨਾਮ ਹੈ ਜੀ?
ਗੁਰਪਾਲ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਖਰਲ ਖੁਰਦ।
ਖਰਲ ਖੁਰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ ਪਹਿਲਾਂ ਸਰਪੰਚੀ ਦੀਆਂ ਵੋਟਾਂ ਹੋਈਆਂ ਸਨ ਤੇ 6 ਵੋਟਾਂ ਦੇ ਨਾਲ ਤੁਸੀਂ ਉਸ ਟਾਈਮ ਹਾਰੇ ਸੀਗੇ ਤੇ ਦੁਬਾਰਾ ਜੇ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਹੈ ਤੇ ਇਸ ਟਾਈਮ 2 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਸਾਨੂੰ ਹਰਾਇਆ ਸੀ। ਹਾਂਜੀ। ਹਾਂਜੀ। ਅਸੀਂ ਹਾਈ ਕੋਰਟ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ ਐਸਡੀਐਮ ਸਾਹਿਬ ਪਿੰਡ ਵਾਲਿਆਂ ਦਾ।
ਕੀ ਕਾਰਨ ਕੀ ਰਿਹਾ ਕਿ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਇਹ ਹੇਰਫੇਰ ਹੋਈ?
ਹਾਂਜੀ, ਸਾਡੇ ਨਾਲ ਹੇਰਾਫੇਰੀ ਹੋਈ ਸੀਗੀ।
ਪਰ ਜਿਹੜਾ ਅੰਦਰ ਸਟਾਫ ਸੀ ਨਾ, ਉਹਦਾ ਸਾਨੂੰ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਸਟਾਫ ਵੀ ਉਹਨਾਂ ਦਾ ਸੀ, ਮਹਿਕਮਾ ਵੀ ਉਹਨਾਂ ਦਾ ਸੀ, ਜੋ ਵੀ ਬੰਦੇ ਸੀ ਉਹਨਾਂ ਦੇ ਅੰਦਰ ਸੀ, ਗਿਣਤੀ ਦੇ ਵਿੱਚ ਹੋਇਆ ਉਸਲੇ ਹੋ ਸਕਦਾ 5-10 ਮਿੰਟ ਲਾਈਟ ਵੀ ਗਈ ਆ।
ਇਹ ਵੋਟਾਂ ਦੇ ਵਿੱਚ ਹੇਰਾਫੇਰੀ ਹੋਈ ਹੈ ਜੀ। ਜਿਹੜਾ ਸਟਾਫ ਸੀਗਾ ਵੋਟਾਂ ਟਾਈਮ ਤੇ ਉਹਨਾਂ ਨੇ ਵਿੱਚ ਹੇਰਾਫੇਰੀ ਕੀਤੀ ਆ। ਇਸ ਕਰਕੇ ਸਾਨੂੰ ਵਿਸ਼ਵਾਸ ਆ ਕਿ ਇਹਦੀਆਂ ਵੋਟਾਂ ਜ਼ਿਆਦੀਆਂ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਰੇ।
ਤੇ ਫਰੀਦਕੋਟ ਦੇ ਪਿੰਡ ਬਰਗਾੜੀ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ। ਵਿਆਹ ਤੋਂ ਪਹਿਲਾਂ ਇੱਕ ਕੁੜੀ ਦੀ ਮੌਤ ਹੋ ਗਈ। ਲੇਡੀ ਸੰਗੀਤ ਵਾਲੇ ਦਿਨ ਰਾਤ ਨੂੰ ਦਿਲ ਦਾ ਦੌਰਾ ਪਿਆ ਤੇ ਪੂਜਾ ਨਾਮ ਦੀ ਲੜਕੀ ਦੀ ਜਾਨ ਚਲੀ ਗਈ। ਜਾਗੋ ਵਾਲੀ ਰਾਤ ਸੀ। ਜਾਗੋ ਵਾਲੀ ਰਾਤ ਪੂਜਾ ਨੂੰ ਦਿਲ ਦਾ ਦੌਰਾ ਪੈ ਗਿਆ ਔਰ ਉਸ ਤੋਂ ਬਾਅਦ ਜਿਸ ਸੂਟ ਦੇ ਵਿੱਚ ਉਸ ਦੀ ਡੋਲੀ ਉੱਠਣੀ ਸੀ, ਉਸੇ ਸੂਟ ਦੇ ਵਿੱਚ ਪੂਜਾ ਦੀ ਅਰਥੀ ਉੱਠੀ। ਉਸੇ ਵਿਆਹ ਵਾਲੇ ਸੂਟ ਦੇ ਵਿੱਚ ਉਸ ਨੂੰ ਤਿਆਰ ਕੀਤਾ ਗਿਆ ਉਸ ਦੇ ਆਖਰੀ ਸਫ਼ਰ ਦੇ ਲਈ ਔਰ ਉਸੇ ਲਾਲ ਜੋੜੇ ਦੇ ਵਿੱਚ ਉਸ ਦੀ ਅਰਥੀ ਸਜਾਈ ਗਈ। ਪੂਜਾ ਜੋ ਆਪਣੇ ਜਾਗੋ ਦੇ ਦਿਨ ਬੜੀ ਖੁਸ਼ ਸੀ, ਨੱਚ ਟੱਪ ਰਹੀ ਸੀ, ਉਸੇ ਰਾਤ ਉਸ ਨੂੰ ਦਿਲ ਦਾ ਦੌਰਾ ਪਿਆ ਤੇ ਉਸ ਦੀ ਜਾਨ ਚਲੀ ਗਈ।
ਧਰਾਵਾਂ ਨਾਲ ਘਾਟਾ ਵਰਤ ਗਈ, ਕੀ ਕਹਿ ਸਕਦੇ ਨੇ। ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ, ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਕੀ ਸਕਦਾ। ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ। ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀਗਾ। ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ ਹੋਊਗੀ। 12-1 ਦੇ ਸੰਨ ਕਿ 12-1 ਵਜੇ ਨਾ ਇੱਕ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ। ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ ਕੋਈ
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ। ਨਾਲੇ ਬੰਦੇ ਸੀ, ਇਹ ਤਾਂ ਮਾਲਕ ਨੇ ਸਾਡੇ 'ਚ ਵਿਛੋੜਾ ਪਾਤਾ। ਬਹੁਤ ਵਧੀਆ।
ਤੇ ਚੰਡੀਗੜ੍ਹ ਦੇ ਮੌਲੀ ਜਾਗਰਾਂ ਦੇ ਵਿੱਚ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਬਦਮਾਸ਼ਾਂ ਵੱਲੋਂ ਇੱਕ ਥਾਰ ਦੀ ਭੰਨਤੋੜ ਕੀਤੀ ਗਈ। ਥਾਰ ਤੇ ਪੱਥਰ ਵਰਾਏ ਗਏ। ਦਰਅਸਲ ਇਹ ਥਾਰ ਇੱਕ ਜਿਮ ਸੰਚਾਲਕ ਦੀ ਸੀ, ਜਿਸ ਤੇ ਪੱਥਰ ਮਾਰੇ ਗਏ। ਥਾਰ ਦੇ ਸ਼ੀਸ਼ੇ ਟੁੱਟ ਗਏ, ਕਾਫੀ ਨੁਕਸਾਨ ਹੋਇਆ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ। ਤਿੰਨ ਬਦਮਾਸ਼ ਸੀ ਜਿਨ੍ਹਾਂ ਵੱਲੋਂ ਥਾਰ ਦੀ ਭੰਨਤੋੜ ਕੀਤੀ ਗਈ। ਥਾਰ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਇਹ ਵੀ ਕਿਹਾ ਕਿ ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ, ਫਿਰ ਵੀ ਇਸ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ? ਤੇ ਪਠਾਨਕੋਟ ਦੇ ਸਰਹੱਦੀ ਪਿੰਡ ਪਹਾੜੀਪੁਰ ਦੇ ਕਿਸਾਨ ਕਾਫੀ ਪਰੇਸ਼ਾਨ ਨੇ। ਕਿਸਾਨਾਂ ਮੁਤਾਬਕ ਹੜ੍ਹਾਂ ਕਰਕੇ ਉਹਨਾਂ ਦੀ ਕਈ ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਪਰ ਹੁਣ ਤੱਕ ਨਾ ਕੋਈ ਅਧਿਕਾਰੀ ਖਰਾਬ ਫਸਲਾਂ ਦੀ ਜਾਂਚ ਲਈ ਆਇਆ ਤੇ ਨਾ ਹੀ ਉਹਨਾਂ ਨੂੰ ਇਸ ਖਰਾਬੇ ਦਾ ਕੋਈ ਮੁਆਵਜ਼ਾ ਮਿਲਿਆ।
ਤੇ ਝੋਨੇ ਦੀ ਇੰਨੀ ਫਸਲ ਬਰਬਾਦ ਹੋ ਗਈ ਹੈ ਤੇ ਇਹਨੇ ਸਾਡੇ ਕੋਈ ਪਟਵਾਰੀ ਨਹੀਂ ਆਇਆ, ਕੋਈ ਨਹੀਂ ਆਇਆ। ਗੁਰਦਾਸਪੁਰ ਏਰੀਏ ਚੱਲ ਜਾਓ, ਉੱਥੇ ਖਾਦ ਬੀਜ ਸਭ ਕੁਝ ਦੇ ਰਹੇ ਨੇ, ਉੱਥੇ ਦੇ ਵੀ ਦਿੱਤੇ ਨੇ ਲੋਕਾਂ ਨੂੰ, ਲੇਕਿਨ ਇੱਥੇ ਨਾ ਪਟਵਾਰੀ ਆਇਆ, ਨਾ ਕੋਈ ਆਇਆ, ਗਰਾਊਂਡ ਦੇ ਵਿੱਚ ਕੋਈ ਨਹੀਂ ਆਇਆ।
ਨੁਕਸਾਨ ਕਿੰਨਾ ਕੁ ਹੋਇਆ ਦਾ। ਸਾਡਾ ਤਾਂ ਦਿਲ ਵੀ ਨਹੀਂ ਕਰਦਾ ਝੋਨਾ ਵੱਢਣ ਨੂੰ, ਹਨਾ, ਕਿ ਵੱਢਣਾ ਹੀ ਪੈਣਾ ਸੀ ਮਜਬੂਰੀ 'ਚ, ਕਿਉਂਕਿ ਅੱਗੇ ਕਣਕ ਲਈ ਫਸਲ ਤਿਆਰ ਕਰਨੀ ਆ ਨਾ। ਤੇ ਤੁਸੀਂ ਮੌਕੇ ਤੇ ਦੇਖ ਹੀ ਲਓ, ਇੱਥੇ ਕੋਈ ਕਿ ਆਇਆ ਨਹੀਂ ਹੈਗਾ ਦੇਖਣ ਸਾਡੇ ਨਾ, ਕਿ ਤੁਸੀਂ ਮੌਕੇ ਦਾ ਦੇਖ ਲਓ, ਚੈੱਕ ਕਰ ਸਕਦੇ ਹੋ ਕਿ ਕਿੰਨਾ ਕੁ ਦਾ ਨੁਕਸਾਨ ਹੋਇਆ ਹੈਗਾ।
'ਚ ਇੱਕ ਦਾਣਾ ਵੀ ਸਹੀ ਨਹੀਂ ਹੈ, ਸਾਰੀ ਫਸਲ ਬਰਬਾਦ ਹੈ। ਪਰ ਸਰਕਾਰ ਦੁਆਰਾ ਕੋਈ ਵੀ ਜਾਂ ਅਧਿਕਾਰੀ, ਸਰਕਾਰੀ ਅਧਿਕਾਰੀ ਨਾ ਤੇ ਫਸਲ ਨੂੰ ਦੇਖਣ ਆਇਆ ਮੌਕੇ ਤੇ, ਨਾ ਤੇ ਉਹਨਾਂ ਨੇ ਕੋਈ ਸਾਨੂੰ ਮੁਆਵਜ਼ਾ ਦਿੱਤਾ ਅਜੇ ਤੱਕ।
ਤੇ ਉਧਰ ਸੰਗਰੂਰ ਦੇ ਕਿਸਾਨਾਂ ਨੇ ਖਾਦ ਵਿਕਰੇਤਾਵਾਂ ਤੇ ਇਲਜ਼ਾਮ ਲਾਏ ਨੇ। ਉਹਨਾਂ ਕਿਹਾ ਕਿ ਦੁਕਾਨਦਾਰਾਂ ਵੱਲੋਂ ਜ਼ਬਰਦਸਤੀ ਉਹਨਾਂ ਨੂੰ ਵਾਧੂ ਸਮੱਗਰੀ ਦਿੱਤੀ ਜਾ ਰਹੀ ਹੈ। ਡੀਏਪੀ ਖਾਦ ਦੇ ਨਾਲ ਹੋਰ ਸਮਾਨ ਧੱਕੇ ਨਾਲ ਵੇਚਿਆ ਜਾ ਰਿਹਾ ਹੈ। ਪੈਸਟੀਸਾਈਡਸ ਦੁਕਾਨਦਾਰਾਂ ਨੇ ਵੀ ਪ੍ਰਸ਼ਾਸਨ ਕੋਲ ਇਹ ਸ਼ਿਕਾਇਤ ਕੀਤੀ ਹੈ ਕਿ ਜੇ ਪਿੱਛੇ ਤੋਂ ਸਮਾਨ ਨਾ ਲਈਏ ਤਾਂ ਸਾਡੇ ਕੋਲੇ ਖਾਦ ਨਹੀਂ ਭੇਜੀ ਜਾਂਦੀ।
ਡੀਏਪੀ ਲਿਆਂਦਾ ਸਟੱਡੀ ਦੇ ਵਿੱਚੋਂ 11 ਥੈਲੇ ਲੈ ਕੇ ਆਏ ਨੇ, ਜਿਹਦੇ ਨਾਲ ਇਹਨਾਂ ਨੂੰ ਆਹ 7 ਸ਼ੀਸ਼ੀਆਂ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀ ਕੋਈ ਵਰਤੋਂ 'ਚ ਨਹੀਂ ਆਉਂਦੇ। ਤੇ ਜੇ ਇਹਦੀ ਜਗ੍ਹਾ ਤੇ ਗੁੱਲੀ ਡੰਡੇ ਦੀ ਦਵਾਈ ਦਿੱਤੀ ਜਾਂਦੀ ਤਾਂ ਕਿਸਾਨ ਤੇ ਇਹਨੂੰ ਨਜਾਇਜ਼ ਖਰਚੇ ਤੋਂ ਬਚ ਸਕਦਾ। ਜੀਰੀ ਪਹਿਲਾਂ ਘੱਟ ਨਿਕਲੀ ਆ, ਉਹਦੇ ਕਾਰਨ ਕਿਸਾਨਾਂ ਨੂੰ ਜਿਹੜੀ ਆਹ ਧੱਕੇ ਨਾਲ ਥੋਪਿਆ ਜਾ ਰਿਹਾ ਯੂਰੀਆ ਤੇ ਡੀਏਪੀ ਕਹਿੰਦੇ ਨੇ ਇਹਨੂੰ, ਇਹਦੀ ਕੋਈ ਲੋੜ ਨਹੀਂ ਭਰਾਵੋ। ਜਿਹਦੇ ਲਈ ਜਿਹੜਾ ਡੀਏਪੀ ਆ, ਇਹਨੂੰ ਦੁਕਾਨਾਂ ਵਾਲੇ ਵੀ ਤੇ ਸਟੈਡੀਆਂ ਵਾਲੇ ਵੀ ਧੱਕੇ ਨਾਲ ਕਿਸਾਨਾਂ ਨੂੰ ਚਮੇੜਿਆ ਜਾ ਰਿਹਾ। ਜਿਹਦੀ ਆਹ ਲੋੜ ਆ ਉਹ ਨਾ ਕੋਈ ਖੇਤੀਬਾੜੀ ਵਾਲਾ, ਜਿਵੇਂ ਪਹਿਲਾਂ ਇਹਨਾਂ ਨੇ ਨੈਨੋ ਵਗੈਰਾ ਦਿੱਤਾ, ਉਹ ਮੰਨ ਕੇ ਗਏ ਨੇ ਵੀ ਉਹ ਉਹਨਾਂ ਨੇ ਕੋਈ ਕੰਮ ਨਹੀਂ ਕਰਿਆ, ਲੋਕਾਂ ਨੇ ਦੱਸਿਆ ਉਹਨਾਂ ਨੂੰ। ਇਹਦੇ ਲਈ ਇਹਨਾਂ ਦੇ ਖੇਤੀਬਾੜੀ ਮੰਤਰੀ ਸੈਂਟਰ ਦੇ ਕਹੀ ਜਾ ਰਹੇ ਨੇ ਵੀ ਕਿਸਾਨਾਂ ਨੂੰ ਕੋਈ ਨਹੀਂ ਕੁਛ ਨਹੀਂ ਲਾ ਕੇ ਦਊਗਾ, ਦਿੱਤਾ ਜਾਊਗਾ। ਇਹਦੇ ਉੱਪਰ ਇਹਨਾਂ ਦੇ ਜਿਹੜੇ ਅਫਸਰ ਨੇ, ਡੀਸੀ ਸਾਹਿਬ ਤੇ ਜਾਂ ਚੀਫ, ਉਹਨਾਂ ਦੀ ਗੌਰ ਕਰਨੀ ਬਣਦੀ ਆ, ਜਿਨ੍ਹਾਂ ਦੀ ਕੋਈ ਗੌਰ ਨਹੀਂ।
ਤੇ ਖਬਰ ਸੋਨੀਪਤ ਤੋਂ, ਜਿੱਥੇ ਇੱਕ ਪਿਓ ਪੁੱਤਰ ਦੀ ਮੌਤ ਹੋ ਗਈ। ਦਰਅਸਲ ਦੋਨਾਂ ਨੂੰ ਕਰੰਟ ਲੱਗਿਆ ਔਰ ਕਰੰਟ ਲੱਗਣ ਕਰਕੇ ਦੋਨਾਂ ਦੀ ਜਾਨ ਚਲੀ ਗਈ। ਦੋਨੇ ਪਿਓ ਪੁੱਤ ਖੇਤਾਂ ਦੇ ਵਿੱਚ ਕੰਮ ਕਰਨ ਗਏ ਸੀ। ਕੰਮ ਕਰਨ ਦੌਰਾਨ ਉਹਨਾਂ ਨੂੰ ਕਰੰਟ ਲੱਗ ਗਿਆ। ਪਿਓ ਦੀ ਉਮਰ 46 ਸਾਲ ਤੇ ਪੁੱਤਰ ਦੀ ਉਮਰ 26 ਸਾਲ ਸੀ। ਸੋਨੀਪਤ ਦੇ ਪਿੰਡ ਜਾਟੀ ਕਲਾਂ ਦਾ ਇਹ ਮਾਮਲਾ ਹੈ, ਜਿੱਥੇ ਪਿਓ ਪੁੱਤ ਦੀ ਖੇਤਾਂ 'ਚ ਕੰਮ ਕਰਦੇ ਹੋਏ ਕਰੰਟ ਲੱਗਣ ਨਾਲ ਮੌਤ ਹੋ ਗਈ।
24 अक्टूबर को थाना कुंडली में सूचना प्राप्त हुई कि जाटी गांव में करंट लगने से दो व्यक्तियों की मृत्यु हुई है। सूचना पर पुलिस टीम मौके पर पहुंची तो मृतक प्रेम सिंह के भाई साहब सिंह ने बयान किया कि उसके भाई प्रेम व भाई के बेटे मनोज जो खेत में पानी चलाने आए थे, तो दोनों को ट्यूबवेल चलाते हुए करंट लग गया और दोनों की मृत्यु हो गई है, जिस पर पुलिस द्वारा 194 BNSS की कार्रवाई की जा रही है।
ਤੇ ਪੰਚਕੂਲਾ ਦੇ ਸੈਕਟਰ 5 ਦੇ ਵਿੱਚ ਦੋ ਕਲੱਬਾਂ 'ਚ ਰੇਡ ਹੋਈ ਹੈ। ਐਕਸਾਈਜ਼ ਵਿਭਾਗ ਤੇ ਪੁਲਿਸ ਵੱਲੋਂ ਇਹ ਰੇਡ ਕੀਤੀ ਗਈ ਔਰ 94 ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ। ਕਲੱਬ ਦੇ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਦੋਵਾਂ ਕਲੱਬਾਂ ਦੇ ਵਿੱਚ ਇਹ ਨਜਾਇਜ਼ ਸ਼ਰਾਬ ਪਰੋਸੀ ਜਾ ਰਹੀ ਸੀ। ਪੁਲਿਸ ਨੇ ਐਕਸਾਈਜ਼ ਵਿਭਾਗ ਦੇ ਨਾਲ ਮਿਲ ਕੇ ਰੇਡ ਕੀਤੀ ਤੇ 94 ਬੋਤਲਾਂ ਸ਼ਰਾਬ ਦੀਆਂ ਜ਼ਬਤ ਕਰ ਲਈਆਂ।
सूचना हुई थी। प्राप्त होने के बाद एक्साइज डिपार्टमेंट से संपर्क करके उनके साथ जाके और एक्साइज इंस्पेक्टर द्वारा तलाशी दिलवाई गई और जो विभिन्न इनके जो क्लब्स हैं जिनके बारे में ऐसी सूचना थी कि भी ये बाहर की जो है शराब सप्लाई कर रहे हैं या मतलब परोस रहे हैं, तो इस बारे में संबंध में इंस्पेक्टर साहब हमारे जो थे एक्साइज के, वो हाजिर आए, AETO साहब भी थे और उनकी टीम में थी साथ में, तो उनके द्वारा और साथ में रहकर चेकिंग की गई। चेकिंग के दौरान बुड़ेगा जो क्लब है उसके चेकिंग के दौरान उसके वहाँ पे शराब जो है आउटर की शराब जो है बरामद की गई थी, जिसके ऊपर नियम अनुसार फिर कार्रवाई करते हुए FIR दर्ज की गई और उसके जो वहाँ पे सर्व कर रहे थे जो मेन मैनेजर था उसको भी अरेस्ट किया गया। इसी तरह फिर दूसरा क्लब एक मुकाबी क्लब है जिसको भी इसी तरह से फिर उसकी भी जांच की गई और चेकिंग की गई, तो उसमें भी इसी तरह के आउटर की कुछ अलग अलग ब्रांड की शराब की बोतलें मिली थी, तो उसी पे भी नियम अनुसार FIR अलग से दर्ज करके और उनको भी गिरफ्तार करके और नियम अनुसार कार्रवाई की गई थी रात को।
ਤੇ ਹੁਣ ਗੱਲ ਆਸਟ੍ਰੇਲੀਆ ਭਾਰਤ ਵਨਡੇ ਦੀ। ਆਸਟ੍ਰੇਲੀਆ ਦੇ ਖਿਲਾਫ ਵਨਡੇ ਮੈਚ ਭਾਰਤ ਨੇ ਜਿੱਤ ਲਿਆ। ਤੀਸਰਾ ਵਨਡੇ ਮੈਚ ਸੀ ਜਿਸ 'ਚ ਟੀਮ ਇੰਡੀਆ ਨੇ ਜਿੱਤ ਦਰਜ ਕੀਤੀ ਹੈ। ਭਾਰਤ ਨੇ ਆਸਟ੍ਰੇਲੀਆ ਨੂੰ 9 ਵਿਕਟਾਂ ਦੇ ਨਾਲ ਸ਼ਿਕਸਤ ਦਿੱਤੀ ਹੈ। 236 ਦੌੜਾਂ ਦਾ ਟੀਚਾ ਸੀ ਆਸਟ੍ਰੇਲੀਆ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਭਾਰਤ ਦੇ ਸਾਹਮਣੇ ਰੱਖਿਆ ਸੀ, ਜਿਸ ਨੂੰ ਭਾਰਤ ਨੇ ਬੜੀ ਆਸਾਨੀ ਨਾਲ ਅਚੀਵ ਕਰ ਲਿਆ। ਇੱਕ ਵਿਕਟ ਦੇ ਨੁਕਸਾਨ ਤੇ ਹੀ 237 ਦੌੜਾਂ ਬਣਾ ਲਈਆਂ। ਰੋਹਿਤ ਸ਼ਰਮਾ ਨੇ 121 ਦੌੜਾਂ ਦੀ ਅਜੇਤੂ ਪਾਰੀ ਖੇਡੀ ਔਰ 74 ਦੌੜਾਂ ਬਣਾ ਕੇ ਵਿਰਾਟ ਕੋਹਲੀ ਨਾਟ ਆਊਟ ਰਹੇ। ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਦੋਨਾਂ ਨੇ ਹੀ ਇਹ ਮੈਚ ਜਿਤਾ ਦਿੱਤਾ। 2-1 ਦੇ ਨਾਲ ਇੱਕ ਰੋਜ਼ਾ ਸੀਰੀਜ਼ ਜਿਹੜੀ ਹੈ ਉਹ ਆਸਟ੍ਰੇਲੀਆ ਜਿੱਤ ਚੁੱਕਿਆ। ਵਿਰਾਟ ਕੋਹਲੀ ਨੇ ਇਤਿਹਾਸ ਰਚ ਦਿੱਤਾ। ਵਨਡੇ 'ਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਉਹ ਦੂਜੇ ਬੱਲੇਬਾਜ਼ ਬਣੇ ਨੇ। 18,426 ਤੋਂ ਵੱਧ ਦੌੜਾਂ ਬਣਾ ਕੇ ਸਚਿਨ ਤੇਂਦੁਲਕਰ ਪਹਿਲੇ ਨੰਬਰ ਤੇ।
कोई एज अ प्लेयर दोनों के ऊपर कोई ऐसा डाउट नहीं था कि वो परफॉर्म नहीं कर पाएंगे, बट डेफिनेटली बहुत अच्छा लगता है आपको As a captain यार, बाहर बैठ के जब आप मैच देखते हैं तो बहुत अच्छा लगता है कि दो सबसे सीनियर प्लेयर टीम के खेल रहे हैं और they getting the team through. Ji, I think यहाँ आने से पहले ऐसे कोई बैटिंग में नहीं लग रहा है कि कुछ है। कभी कभी होता है ऐसे कि आप स्टार्ट्स मिलते हैं आपको, अच्छा शॉट हाथ में चला जाता है। एक पहले मैच में डाउन the leg out हो गया, तो इतना ज़्यादा मैं सोच नहीं रहा हूँ अपनी बैटिंग के ऊपर कि कुछ काम करने की जरूरत है। कभी कभी होता है 2-3 मैच आपके, आप ऑब्वियसली चाहते हो एज अ बैट्समैन कि आप हर मैच में परफॉर्म करो टीम के लिए, but I am not too worried about my performance. कोई।
ਤੇ ਪੰਜਾਬ ਦੇ ਵਿੱਚ ਕਣਕ ਦੀ ਬਿਜਾਈ ਦੀ ਸ਼ੁਰੂਆਤ ਹੋ ਚੁੱਕੀ ਹੈ। ਕਈ ਇਲਾਕਿਆਂ ਦੇ ਵਿੱਚ ਕਿਸਾਨਾਂ ਨੇ ਕਣਕ ਬੀਜਣੀ ਸ਼ੁਰੂ ਕਰ ਦਿੱਤੀ ਹੈ। 15 ਨਵੰਬਰ ਤੱਕ ਕਣਕ ਦੀ ਬਿਜਾਈ ਦੇ ਲਈ ਸਮਾਂ ਢੁਕਵਾਂ ਮੰਨਿਆ ਜਾਂਦਾ ਹੈ। ਹੜ੍ਹਾਂ ਦੇ ਸੰਕਟ ਕਰਕੇ ਇਹ ਬਿਜਾਈ ਕੁਝ ਇਲਾਕੇ ਦੇ ਵਿੱਚ ਪਛੜ ਸਕਦੀ ਹੈ। ਕਈ ਇਲਾਕਿਆਂ 'ਚ ਝੋਨੇ ਦੀ ਵਾਢੀ ਵੀ ਪਛੜੀ ਹੈ। ਕਣਕ ਦੀ ਬਿਜਾਈ ਦੇ ਵਿਚਾਲੇ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਡੀਏਪੀ ਖਾਦ ਦੀ ਆ ਰਹੀ ਹੈ, ਕਿਉਂਕਿ ਡੀਏਪੀ ਦੀ ਕਾਫੀ ਕਿੱਲਤ ਪਾਈ ਜਾ ਰਹੀ ਹੈ। ਪੰਜਾਬ ਕੋਲ ਹਾਲੇ 3.5 ਲੱਖ ਟਨ ਡੀਏਪੀ ਦਾ ਕੋਟਾ ਮੌਜੂਦ ਹੈ, ਹਾਲਾਂਕਿ ਫਸਲ ਦੇ ਲਈ ਕਰੀਬ 5.5 ਲੱਖ ਟਨ ਦੀ ਲੋੜ ਹੈ। ਪੰਜਾਬ ਕੋਲ ਇਸ ਵੇਲੇ 2 ਲੱਖ ਟਨ ਡੀਏਪੀ ਖਾਦ ਦੀ ਘਾਟ ਹੈ। ਕਈ ਥਾਵਾਂ ਤੇ ਕਿਸਾਨਾਂ ਨੇ ਇਹ ਵੀ ਸ਼ਿਕਾਇਤ ਦਿੱਤੀ ਕਿ ਪ੍ਰਾਈਵੇਟ ਡੀਲਰ ਖਾਦ ਜਾਂ ਤਾਂ ਮਹਿੰਗੀ ਵੇਚ ਰਹੇ ਨੇ ਜਾਂ ਖਾਦ ਦੇ ਨਾਲ ਹੋਰ ਵਾਧੂ ਉਤਪਾਦ ਨਜਾਇਜ਼ ਤੌਰ ਤੇ ਚੁਕਾ ਰਹੇ ਨੇ।